ਅੱਜ ਅਸੀਂ Badde Saal Ho Gye Mureed Sandhu ਦੀ ਕਿਤਾਬ ਚੋਂ ਇੱਕ ਸ਼ਾਇਰੀ ਪੜ੍ਹਨ ਵਾਲੇ ਹਾਂ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਵਾਰੀ ਏ ਜ਼ਿੰਦਗੀ ਸਾਰੀ ਤੇਰੇ ਤੋਂ, ਫਿਰ ਵੀ ਕਿਉਂ ਨਾ ਨਿਭਾਈ ਯਾਰੀ ਤੇਰੇ ਤੋਂ। ਤੇਰੇ ਮੂੰਹੋਂ ਕਿਰਿਆ ਬੋਲ ਪੁਗਾਇਆ ਮੈਂ, ਦੱਸ ਖਾਂ ਕਦ ਹੋਇਆ ਇਨਕਾਰੀ ਤੇਰੇ ਤੋਂ। ਜਿਉਂਦੇ ਜੀ ਤਾਂ ਸਭ ਕੁਝ ਕੀਤਾ ਤੇਰੇ ਲਈ, ਇੱਕ ਜਾਨ ਹੀ ਨਾ ਗਈ ਵਾਰੀ ਤੇਰੇ ਤੋਂ। ਮੈਂ ਅੰਬਰਾਂ ਨੂੰ ਛੱਡ ਕੇ ਆ ਗਿਆ ਤੇਰੇ ਤੱਕ, ਛੱਤ ਤੀਕਰ ਨਹੀਂ ਵੱਜੀ ਇੱਕ ਉਡਾਰੀ ਤੇਰੇ ਤੋਂ। ਪਿਆਰ 'ਚ ਜਿੰਨਾ ਹਿਸਾਬ ਕਿਤਾਬ ਲਗਾਇਆ ਤੂੰ, ਥੱਲੇ ਲੱਗਣ ਹੁਣ ਵਪਾਰੀ ਤੇਰੇ ਤੋਂ। ਸੱਤ ਜਨਮਾਂ ਦੇ ਵਾਅਦੇ ਕਰਦਾ ਹੁੰਦਾ ਸੀ, ਉਮਰ ਇੱਕ ਗਈ ਨਾ ਯਾਰ ਗੁਜ਼ਾਰੀ ਤੇਰੇ ਤੋਂ। ਹੋਰ ਦਿਲ। ਅਗਲੀ ਵਾਰ ਮੈਂ ਲੈ ਕੇ ਆਵਾਂਗਾ ਹੋਰ ਦਿਲ, ਮੈਨੂੰ ਬਹੁਤ ਤੰਗ ਕਰਦਾ ਹੈ ਇਹ ਕਮਜ਼ੋਰ ਦਿਲ। ਦਿਲ ਦੇ ਅੰਦਰ ਸਦੀਆਂ ਦੀ ਚੁੱਪ ਐ ਬੈਠੀ, ਇੱਕ ਮਿੰਟ ਵੀ ਸਹਿ ਨਾ ਪਾਵੇ ਹੁਣ ਸ਼ੋਰ ਦਿਲ। ਟੁੱਟ ਕੇ ਭੁਰ ਕੇ ਇਹ ਤਾਂ ਰੋਣ ਹੀ ਬਹਿ ਜਾਂਦਾ, ਇਸ ਦੁਨੀਆ ਨੂੰ ਚਾਹੀਦਾ ਬਦਲਾ ਖੋਰ ਦਿਲ। ਕੁਝ ਦਿਨਾਂ ਦੇ ਬੀਤ ਜਾਣ ਤੋਂ ਹੋ ਜਾਂਦਾ ਸੀ ਭੀੜਾ ਏ, ਯਾਰ ਮੇਰੇ ਦਾ ਛੱਲਾ ਸੀ ਬਦਲਦਾ ਆਕਾਰ ਵੀ। ਉਸਨੇ ਹੀ ਤਾਂ ਸਿਖਾਇਆ ਢਾਲ ਇੱਥੇ ਨਾ ਰੱਖੀਂ, ਤੇ ਉਹੀ ਹੁਣ ਕਰ ਰਿਹਾ ਹੈ ਜਾਨਲੇਵਾ ਵਾਰ ਵੀ। ਪਿਆਰ ਤੋਂ ਜੋ ਪਾਰ ਜਾਣਾ, ਇਸ ਦਾ ਕੋਈ ਰਾਹ ਨਹੀਂ, ਇਸ ਦੇ ਅੰਦਰ ਹੀ ਹੁੰਦਾ ਹੈ ਇਸ ਦਾ ਪਰਲਾ ਪਾਰ ਵੀ। ਉਸ ਪੱਥਰ ਨੂੰ ਕਿਸੇ ਠੋਕਰ ਨੇ ਹੁਣ ਕੀ ਬਦਲਣਾ, ਮੈਂ ਤਾਂ ਅਜ਼ਮਾ ਚੁੱਕਿਆ ਹਾਂ ਉਸ ਤੇ ਆਪਣਾ ਪਿਆਰ ਵੀ। ਪਿਆਰ ਨਹੀਂ ਹੋਇਆ। ਮੇਰੇ ਵਿੱਚ ਮੈਂ ਵੀ ਬਚੀ ਰਹੀ, ਆਪਾ ਹਾਰ ਨਹੀਂ ਹੋਇਆ। ਹਾਂ, ਇਹ ਵੀ ਸੱਚ ਹੈ, ਮੈਨੂੰ ਫਿਰ ਕਦੀ ਪਿਆਰ ਨਹੀਂ ਹੋਇਆ। ਪਹਿਲਾਂ ਤੇਰੀ ਸੇਵਾ ਕਰਦਾ ਸੀ, ਹੁਣ ਤੇਰੀ ਯਾਦ ਦੀ। ਆ ਦੇਖ, ਮੈਂ ਹੁਣ ਤੱਕ ਵੀ ਪੂਰਾ ਬੇਰੁਜ਼ਗਾਰ ਨਹੀਂ ਹੋਇਆ। ਸੋਹਣਾ ਵੇਲਾ ਹਾਕ ਮਾਰੀ ਤੋਂ ਵੀ ਪਿੱਛੇ ਨਹੀਂ ਮੁੜਦਾ, ਤੇਰੇ ਬਾਝੋਂ ਮੈਥੋਂ ਸੋਹਣਾ ਵਕਤ ਗੁਜ਼ਾਰ ਨਹੀਂ ਹੋਇਆ। ਬੜੀਆਂ ਸੋਹਣੀਆਂ ਅੱਖਾਂ ਪਰ ਨਿਸ਼ਾਨੇ ਕੱਚੇ ਸਭਨਾਂ ਦੇ, ਕਿਸੇ ਇੱਕ ਅੱਖ ਤੋਂ ਵੀ ਮੇਰੇ ਤੇ ਭਰਵਾਂ ਵਾਰ ਨਹੀਂ ਹੋਇਆ। ਉਂਝ ਤਾਂ ਮੇਰੇ ਤੇ ਡਿੱਗਦੇ ਰਹੇ ਮੇਰੀ ਮਰਜ਼ੀ ਦੇ ਜਾਲ ਵੀ, ਪਰ ਇਹ ਮਨ ਹੋਰ ਕਿਸੇ ਦੀ ਕੈਦ ਲਈ ਤਿਆਰ ਨਹੀਂ ਹੋਇਆ। ਤੇਰੇ ਜਾਣ ਤੇ। ਪੁਰਾਣੇ ਫੱਟ ਸਨ ਭਰੇ ਹੋਏ, ਤੇਰੇ ਜਾਣ ਤੇ ਹਰੇ ਹੋਏ। ਤੇਰੇ ਜਾਣ ਤੇ ਜਿੰਨੇ ਕਹੇ, ਸਾਰੇ ਸ਼ੇਅਰ ਹੀ ਖਰੇ ਹੋਏ। ਕੋਈ ਨਵਾਂ ਕੀ ਦਵੇਗਾ, ਸਾਰੇ ਦੁੱਖ ਹਨ ਜਰੇ ਹੋਏ। ਬੜੇ ਹੀ ਤਨ ਫਰੋਲੇ ਮੈਂ, ਬਹੁਤੇ ਮਨ ਸਨ ਮਰੇ ਹੋਏ। ਹੌਂਕਾ ਵੀ ਨਹੀਂ ਭਰਦੇ ਹੁਣ, ਚਾਵਾਂ ਦੇ ਪੰਛੀ ਟਰੇ ਹੋਏ।
ਐਨੇ ਝੱਲੇ ਫਿਰਦੇ ਨੇ ਇੱਕ ਕਮਲੀ ਦੇ ਕਰੇ ਹੋਏ, ਇੱਕ ਇੰਚ ਵੀ ਹਿੱਲਣ ਨਾ ਉਸਦੀ ਅੱਖ ਦੇ ਧਰੇ ਹੋਏ। ਸਵਾਲ ਨਹੀਂ ਕਰਨਾ ਮੈਂ ਤੇਰੇ ਮੂੰਹੋਂ ਘਿਰੀ ਗੱਲ ਦਾ ਮੰਦਾ ਹਾਲ ਨਹੀਂ ਕਰਨਾ। ਤੂੰ ਜੋ ਵੀ ਕਹਿ ਤਾ ਮੰਨ ਲੈਣਾ, ਕੋਈ ਸਵਾਲ ਨਹੀਂ ਕਰਨਾ। ਆਹ ਦੇਖ ਤੇਰੇ ਗਲ ਲੱਗ ਕੇ ਮੈਂ ਕਿੰਨਾ ਖਾਸ ਹੋ ਗਿਆ ਹਾਂ, ਇਸ ਤੋਂ ਵੱਧ ਕੇ ਵੇਲੇ ਨੇ ਹੋਰ ਕਮਾਲ ਨਹੀਂ ਕਰਨਾ। ਮੇਰੇ ਮਨ ਦਾ ਹਰ ਇੱਕ ਕੋਣਾ ਤੇਰੀ ਅੱਖ ਦਾ ਕੈਦੀ ਹੈ, ਤੇਰੀ ਅੱਖ ਨੇ ਮੇਰੇ ਮਨ ਨੂੰ ਕਦੀ ਬਹਾਲ ਨਹੀਂ ਕਰਨਾ। ਸਾਰੀ ਉਮਰ ਹੀ ਨੱਚਦਾ ਰਹੇ ਜੋ ਮੇਰੀ ਅੱਖ ਦੀ ਪੁਤਲੀ ਤੇ, ਤੇਰੇ ਬਿਨ ਮੈਂ ਕਿਸੇ ਹੋਰ ਨੂੰ ਅੱਖ ਦਾ ਵਾਲ ਨਹੀਂ ਕਰਨਾ।